ਵੀਰੇ, ਕੀ ਹਾਲ ਚਾਲ ਹੈ ਤੁਹਾਡਾ? ਨਵਾਂ ਬਲੌਗ ਆ ਰਿਹਾ ਹੈ ਆਪਣਾ ਦੂਜਾ। ਤੂੰ ਐਰਨ ਭਾਈ ਬੋਲਿਓ ਕੁਛ ਆਪਣਾ।
ये टट्टी किसने की है?
ਆਪਣੀ ਇੰਟਰਵਿਊ ਦਿਓ। ਤੁਹਾਡਾ ਨਾਮ ਕੀ ਆ, ਤੁਸੀਂ ਕਿੱਥੇ ਰਹਿੰਦੇ, ਦੱਸੋ। ਬੋਲ।
हाँ, ये कर लो पहले।
ਆਪਣੀ ਗੱਲ ਕਰ। ਮੈਂ ਕੀ ਦੱਸਾਂ?
ਅੱਜ ਦੇ ਵੀਰੇ ਇਹ ਤਾਂ ਫੁੱਦੂ ਹੀ ਆ, ਆਪਾਂ ਤਾਂ ਕੁਛ ਬਣਾ ਨਹੀਂ ਸਕਦੇ। ਤੇ ਆਹ ਆਪਣੇ ਨਵਾਂ ਸ਼ਹਿਰ ਤੋਂ ਆਏ ਆਪਣੇ ਅਭੀ ਭਾਈ। ਅਭੀ ਭਾਈ,
मुझे अपने घर जाना है।
ਕੁਝ ਆਪਣਾ ਬਿਆਨ ਦੇਣਾ ਚਾਹੋਗੇ? ਐਰਨ ਭਾਈ, ਹੁਣ ਤੁਹਾਡਾ ਨਾਮ ਦੱਸੋ।
ਸਾਡਾ ਨਾਂ ਜੀ ਐਰਨ ਸੁਮਨ ਹੈ ਜੀ।
ਹਾਂਜੀ।
ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ ਕਰਿਓ ਚੈਨਲ ਨੂੰ ਅੱਗੇ।
ਤਾਂ ਫੁੱਦੂ ਨਹੀਂ ਉਹ ਲੱਭਣੇ।
मुझे अपने घर जाना है।
ਨੱਸ ਗਿਆ। ਹਾਂਜੀ ਤੇ ਵੀਰੋ, ਅੱਜ ਆਪਾਂ ਆਏ ਸੀ Eastwood ਵਿਲੇਜ ਜੀ। ਆਪਾਂ ਘਰ ਨੂੰ ਆਪਣੇ
ਦੱਸ ਵੀ ਸੇ ਕੌਣ ਕੌਣ ਆਇਆ।
ਆਹੀ ਹੈ।
ਵਲੌਗ ਥੋੜਾ ਉੱਤੇ ਚੱਕ ਕੇ ਬਣਾਓ ਨਾ, ਏਦਾਂ ਥੋੜਾ ਨਾ ਵਲੌਗ ਬਣਦੇ।
ਹਾਂਜੀ, ਤੁਸੀਂ ਭਾਈ ਕੁਝ ਕਹੋਗੇ?
ਬਸ ਭਾਈ।
ਤੇ ਐਰਨ ਭਾਈ, ਤੁਸੀਂ ਕੁਝ ਕਹੋਗੇ?
ਬਸ ਬਸ ਭਾਈ, ਅਸੀਂ ਤਾਂ ਕਹਿ
ਤੁਸੀਂ ਭਾਈ, ਤੁਸੀਂ ਨਾ ਦੇਖਿਆ ਨਹੀਂ ਹੋਊਗਾ, Eastwood ਵਿੱਚ ਜੋਤਿਸ਼ ਵਗੈਰਾ ਵੀ ਹੁੰਦੇ ਆ। ਤੁਸੀਂ ਆਹ ਚੀਜ਼ ਦੇਖ ਸਕਦੇ ਹੋ ਜੀ। ਤੇ ਹਾਂਜੀ, ਤੇ ਆਪਾਂ ਦੇਖ ਦੁਖ ਲਿਆ ਜੀ।
ਫੇਰ ਉੱਪਰ ਚੱਲੇ, ਫੇਰ ਉੱਪਰ।
ਆਹ ਦੇ ਆਹ ਦੇਖੋ ਜੀ।
ਐਲੀਵੇਟਰ, ਐਲੀਵੇਟਰ।
ਤੇ ਹੁਣ ਆਪਾਂ ਚੱਲਦੇ ਏਵੀਏਟਰ।
ਆ ਚੀਜ਼ ਹੈ ਜੀ। ਬਾਕੀ ਤੁਸੀਂ ਘੁੰਮਣ ਪਾਓ, ਐਂਟਰੀ ਉਂਟਰੀ ਸਾਰਾ ਕੁਝ ਫ੍ਰੀ ਆ।
ਯਾਰ, ਫੋਟੋ ਦੀ ਵੀਡੀਓ ਕੁਆਲਿਟੀ ਬਹੁਤ ਵਧੀਆ ਆਉਂਦੀ ਵੀ ਅੱਜ।
ये टट्टी किसने की है?
ਬਸ ਕਰ ਰਹੇ ਮੂਹਰੇ ਦੇਖ।
ਤੇ ਇਹ 'ਚ ਆਪਾਂ ਅੱਧੀ ਐਡਿਟ ਕਰ ਖਾਣ ਨਾਲ ਪਹਿਲੇ ਇੱਥੇ ਆਉਂਦੇ ਆ।
ਆ ਚੀਜ਼ ਹੈ ਜੀ Eastwood. ਤੇ ਬਸ ਜੀ।
ਹੁਣ ਆਪਣਾ ਚਲੀਏ ਘਰ ਨੂੰ। ਆਪਣਾ ਬਲੌਗ ਸਿਰਫ ਇਤਨਾ ਹੀ ਸੀ, ਇਤਨਾ ਹਿੰਦੀ ਬੋਲੀ ਆ। ਤੇ ਚਲੋ ਗਾਈ, ਚੰਗਾ ਗੱਲਬਾਤ।